ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਨਵੀਂ ਕ੍ਰਾਈਮ ਸਟੋਰੀ ਜਿਹੜੀ ਜੁੜੀ ਆ ਜੀ ਪਟਿਆਲੇ ਦੇ ਨਾਲ। ਪਟਿਆਲੇ ਤੋਂ ਇਹ ਸਾਊਦੀ ਅਰਬ ਤੱਕ ਪਹੁੰਚਦੀ ਆ ਕਹਾਣੀ ਕਿਵੇਂ, ਇਹਦੇ ਬਾਰੇ ਜੇ ਜਾਣਨਾ ਚਾਹੁੰਦੇ ਹੋ ਐਂਡ ਤੱਕ ਬਣੇ ਰਹੋ। ਦਲਜੀਤ ਸਿੰਘ ਨਾਮ ਦਾ ਇੱਕ ਲੜਕਾ ਜਿਹਦੀ ਇਹ ਸਾਰੀ ਕਹਾਣੀ ਆ, ਸੱਚੀ ਘਟਨਾ ਉਹਦੇ ਨਾਲ ਜਿਹੜੀ ਇਹ ਵਾਪਰੀ। ਤੇ ਪਟਿਆਲੇ ਤੋਂ ਜਿੱਦਾਂ ਮੈਂ ਕਿਹਾ ਕਿ ਇਹ ਬਿਲੋਂਗ ਕਰਦਾ ਸੀਗਾ ਮੁੰਡਾ, ਕਾਫੀ ਠੀਕ ਠਾਕ ਘਰੋਂ ਸੀਗਾ, ਮਤਲਬ ਬਹੁਤ ਜ਼ਿਆਦਾ ਕੋਈ ਅਮੀਰ ਘਰ ਤੋਂ ਨਹੀਂ ਸੀਗਾ। ਫਿਰ ਵੀ ਇਹਦਾ ਜਿਹੜਾ ਪਿਤਾ ਸੀ ਸੁਖਵਿੰਦਰ ਸਿੰਘ, ਇਕਲੌਤਾ ਪੁੱਤ ਹੋਣ ਕਰਕੇ ਇਹਦੀ ਹਰ ਰੀਝ ਉਹਨੇ ਪੁਗਾਈ ਸੀ। ਜੋ ਵੀ ਇਹ ਮੰਗਦਾ ਸੀ ਇਹਨੂੰ ਲੈ ਕੇ ਦਿੱਤਾ ਜਾਂਦਾ ਸੀ, ਜੋ ਵੀ ਇਹ ਮੂੰਹੋਂ ਕੱਢਦਾ ਸੀ ਇਹਨੂੰ ਮਿਲਦਾ ਸੀ। ਆਪਣੀ ਪੜ੍ਹਾਈ ਪੂਰੀ ਕਰ ਚੁੱਕਿਆ ਸੀ ਦਲਜੀਤ ਸਿੰਘ, ਹੁਣ ਨੌਕਰੀ ਦੀ ਤਲਾਸ਼ ਕਰ ਰਿਹਾ ਸੀਗਾ। ਪੰਜਾਬ ਦੇ ਵਿੱਚ ਰਹਿ ਕੇ ਹੀ ਆਪਣੇ ਪਟਿਆਲੇ ਸ਼ਹਿਰ ਦੇ ਨੇੜੇ ਤੇੜੇ ਉਹ ਨੌਕਰੀ ਲੱਭਣਾ ਚਾਹੁੰਦਾ ਸੀਗਾ, ਪਰ ਉਹਨੂੰ ਉਹਦੇ ਮਤਲਬ ਦੀ ਨੌਕਰੀ ਕਿਤੇ ਵੀ ਨਹੀਂ ਮਿਲਦੀ ਪੰਜਾਬ ਦੇ ਵਿੱਚ। ਤਾਂ ਉਹ ਭਟਕ ਰਿਹਾ ਸੀ ਜਦੋਂ ਇੱਧਰ ਉੱਧਰ, ਤਾਂ ਬੇਰੁਜ਼ਗਾਰ ਦੇਖ ਕੇ ਉਹਦਾ ਇੱਕ ਦੋਸਤ ਉਹਨੂੰ ਕਹਿੰਦਾ ਵਾ ਕਿ ਕਿਉਂ ਨਾ ਤੂੰ ਬਾਹਰ ਚਲੇ ਜਾਵੇਂ। ਉਹ ਕਹਿੰਦਾ ਵੀ ਬਾਹਰ ਵੀ ਜਾਊਂਗਾ ਤਾਂ ਕਿੱਥੇ ਜਾਊਂਗਾ? ਕਹਿੰਦਾ ਸਾਊਦੀ ਅਰਬ ਮੇਰਾ ਇੱਕ ਦੋਸਤ ਗਿਆ ਵਾ, ਉਹਨਾਂ ਦਾ ਮਿਊਚੁਅਲ ਫਰੈਂਡ ਸੀਗਾ, ਵੀ ਉਹ ਗਿਆ ਵਾ ਫਲਾਣਾ ਬੰਦਾ ਤੇ ਉਹ ਬਹੁਤ ਵਧੀਆ ਉੱਥੇ ਪੈਸੇ ਕਮਾ ਰਿਹਾ, ਬਹੁਤ ਵਧੀਆ ਉਹਦੀ ਸੈਟਿੰਗ ਹੋ ਗਈ, ਉਹ ਤੇਰੀ ਵੀ ਸੈਟਿੰਗ ਕਰ ਦੂਗਾ, ਜੇ ਤੂੰ ਕਹਿਣਾ ਤਾਂ ਮੈਂ ਗੱਲ ਕਰ ਲੈਂਦਾ। ਦਲਜੀਤ ਸਿੰਘ ਕਹਿੰਦਾ ਵੀ ਮੈਨੂੰ ਆਪਣੇ ਪਿਤਾ ਨਾਲ ਗੱਲ ਕਰਕੇ ਦੇਖਣ ਦੇ ਪਹਿਲਾਂ, ਫਿਰ ਮੈਂ ਤੈਨੂੰ ਦੱਸੂੰਗਾ। ਆਪਣੇ ਘਰੇ ਆਪਣੇ ਪਿਓ ਦੇ ਨਾਲ, ਸੁਖਵਿੰਦਰ ਸਿੰਘ ਦੇ ਨਾਲ ਗੱਲ ਕਰਦਾ ਵਾ। ਤਾਂ ਜਦੋਂ ਉਹਦਾ ਪਿਓ ਦੇਖਦਾ ਵੀ ਇਹਦਾ ਇੱਥੇ ਕੁਝ ਬਣ ਨਹੀਂ ਰਿਹਾ, ਵੀ ਚਲੋ ਬੱਚਾ ਬਾਹਰ ਜਾ ਕੇ ਜੇ ਲਾਈਫ ਸੈੱਟ ਕਰਦਾ ਵਾ ਤਾਂ ਕਰ ਲੈਣ ਦੋ, ਉਹ ਉਹਨੂੰ ਮਤਲਬ ਪਿਓ ਰਾਜੀ ਹੋ ਜਾਂਦਾ ਉਹਨੂੰ ਬਾਹਰ ਭੇਜਣ ਦੇ ਲਈ। ਫਿਰ ਦਲਜੀਤ ਸਿੰਘ ਆਪਣੇ ਦੋਸਤ ਨੂੰ ਕਹਿੰਦਾ ਕਿ ਮੈਂ ਪੈਸੇ ਦਾ ਇੰਤਜ਼ਾਮ ਕਰਦਾ ਵਾਂ ਤੇ ਤੂੰ ਵੀਜ਼ਾ ਅਪਲਾਈ ਮੇਰਾ ਕਰ ਦੇ। ਕਿਸਮਤ ਚੰਗੀ ਸੀ, ਇੱਕ ਮਹੀਨੇ ਦੇ ਵਿੱਚ ਵਿੱਚ ਜੀ ਦਲਜੀਤ ਸਿੰਘ ਦਾ ਵੀਜ਼ਾ ਆ ਜਾਂਦਾ। ਹੁਣ ਉਹ ਜਾਣ ਦੀ ਤਿਆਰੀ ਕਰਦਾ ਸਾਊਦੀ ਅਰਬ। ਜਦੋਂ ਉੱਥੋਂ ਚੱਲਦਾ ਵਾ ਤਾਂ ਪਹੁੰਚ ਜਾਂਦਾ ਜੀ ਜਦੋਂ ਸਾਊਦੀ ਅਰਬ, ਉਹਦਾ ਉਹ ਜਿਹੜਾ ਦੋਸਤ ਉੱਥੇ ਪਹਿਲਾਂ ਗਿਆ ਹੋਇਆ ਸੀਗਾ, ਇਹਨਾਂ ਦਾ ਸਾਂਝਾ ਜਿਹੜਾ ਦੋਸਤ ਸੀ, ਉਹਨੂੰ ਲੈਣ ਦੇ ਲਈ ਆਉਂਦਾ ਵਾ ਤੇ ਏਅਰਪੋਰਟ ਦੇ ਉੱਤੇ ਉਸ ਦਿਨ ਉਹਨੂੰ ਆਪਣੇ ਕਮਰੇ ਦੇ ਵਿੱਚ ਲੈ ਜਾਂਦਾ। ਉੱਥੇ ਦਲਜੀਤ ਸਿੰਘ ਆਪਣੇ ਦੋਸਤ ਦੇ ਘਰ ਦੇ ਵਿੱਚ ਆਰਾਮ ਕਰਦਾ ਵਾ ਤੇ ਅਗਲੇ ਦਿਨ ਉਹ ਦੋਸਤ ਉਹਨੂੰ ਇੱਕ ਸ਼ੇਖ ਦੇ ਕੋਲ ਲੈ ਕੇ ਜਾਂਦਾ ਕੰਮ ਦੇ ਲਈ। ਸ਼ੇਖ ਬੜਾ ਭਲਾ ਮਾਨਸ ਬੰਦਾ ਸੀ, ਸੋਨਾ ਚਾਂਦੀ ਦਾ ਜਿਹੜਾ ਉਹ ਵਪਾਰ ਕਰਦਾ ਸੀਗਾ ਦੂਜੇ ਦੇਸ਼ਾਂ ਦੇ ਨਾਲ। ਉਹਨੂੰ ਇੱਕ ਗੱਲ ਕਹਿੰਦਾ ਵੀ ਦਲਜੀਤ ਸਿੰਘ ਬਾਰੇ ਜਦੋਂ ਉਹ ਮੁੰਡਾ ਦੱਸਦਾ ਵਾ ਦੋਸਤ ਉਹਦਾ ਵੀ ਇਹ ਕੰਮ ਦੇ ਕੰਮ ਦੀ ਤਲਾਸ਼ ਦੇ ਵਿੱਚ ਇੱਥੇ ਆਇਆ ਵਾ, ਤਾਂ ਉਹ ਸ਼ੇਖ ਕਹਿੰਦਾ ਵੀ ਕੰਮ ਤਾਂ ਇਹਨੂੰ ਮੈਂ ਦੇ ਦੂੰਗਾ, ਬਹੁਤ ਵਧੀਆ ਕੰਮ ਦੇ ਦੂੰਗਾ, ਵੀ ਮੁੰਡਾ ਪੜ੍ਹਿਆ ਲਿਖਿਆ ਵਾ, ਪਰ ਇਮਾਨਦਾਰੀ ਦੇ ਨਾਲ ਕੰਮ ਕਰਨਾ ਪੈਣਾ ਵਾ। ਇੱਥੇ ਜਿਹੜਾ ਲਾਲਚ, ਬੇਈਮਾਨੀ ਇਹ ਬਿਲਕੁਲ ਨਹੀਂ ਚੱਲਦੀ। ਇਹਨੂੰ ਪਤਾ ਹੋਣਾ ਚਾਹੀਦਾ ਕਿ ਇਹ ਸਾਊਦੀ ਅਰਬ ਆ, ਭਾਰਤ ਨਹੀਂ ਹੈਗਾ। ਜੇ ਇੱਥੇ ਇਹਨੇ ਨਿੱਕੀ ਜਿਹੀ ਵੀ ਬੇਈਮਾਨੀ ਕੀਤੀ ਤਾਂ ਇਹਦੀ ਜਿਹੜੀ ਸਜ਼ਾ ਇਹਨੂੰ ਮੌਤ ਦੀ ਮਿਲ ਸਕਦੀ ਆ।
ਦਲਜੀਤ ਸਿੰਘ ਦੇ ਪਿਓ ਨੇ ਵੀ ਉਹਨੂੰ ਇਹੀ ਸਮਝਾ ਕੇ ਭੇਜਿਆ ਸੀ ਕਿ ਬਿਲਕੁਲ ਵੀ ਕੋਈ ਲਾਲਚ ਬੇਈਮਾਨੀ ਵਾਲਾ ਪੈਸਾ ਨਹੀਂ ਕਮਾਉਣਾ, ਇਮਾਨਦਾਰੀ ਦਾ ਪੈਸਾ ਕਮਾਉਣਾ ਵਾ ਤੇ ਕੋਈ ਵੀ ਗਲਤ ਸਟੈਪ ਤੂੰ ਉੱਥੇ ਜਾ ਕੇ ਨਹੀਂ ਚੱਕਣਾ, ਸਾਡੀ ਜਿਹੜੀ ਇੱਜ਼ਤ ਨੂੰ ਤੂੰ ਦਾਗ ਨਹੀਂ ਲਾਉਣਾ। ਉਹ ਗੱਲ ਉਹਨੇ ਪੱਲੇ ਬੰਨੀ ਹੋਈ ਸੀ। ਉਹ ਦਲਜੀਤ ਸ਼ੇਖ ਨੂੰ ਯਕੀਨ ਦਿਵਾਉਂਦਾ ਵਾ ਕਿ ਹਾਂ, ਉਹ ਇਮਾਨਦਾਰੀ ਦੇ ਨਾਲ ਕੰਮ ਕਰੂਗਾ ਤੇ ਕੋਈ ਵੀ ਸ਼ਿਕਾਇਤ ਦਾ ਮੌਕਾ ਉਹਨੂੰ ਨਹੀਂ ਮਿਲੂਗਾ। ਸ਼ੇਖ ਉਹਦੇ ਤੇ ਯਕੀਨ ਕਰਕੇ ਉਹਨੂੰ ਕੰਮ ਤੇ ਰੱਖ ਲੈਂਦਾ ਵਾ ਜੀ। ਹੁਣ ਉਹ ਆਪਣੀ ਜਿਹੜੀ ਉਹਦੀ ਫੈਕਟਰੀ ਸੀਗੀ ਉੱਥੇ ਹੀ ਉਹਨੂੰ ਕਮਰਾ ਵੀ ਦੇ ਦਿੰਦਾ ਵਾ। ਬਹੁਤ ਵਧੀਆ ਉਹਦੀ ਜ਼ਿੰਦਗੀ ਆ ਜਿਹੜੀ ਚੱਲਣ ਲੱਗਦੀ ਆ ਕੰਮ ਦੇ ਉੱਤੇ। ਦਲਜੀਤ ਦਾ ਬਹੁਤ ਚੰਗਾ ਜੀ ਲੱਗ ਜਾਂਦਾ। ਛੇ ਮਹੀਨੇ ਹੁਣ ਉਹਨੂੰ ਉੱਥੇ ਗਏ ਨੂੰ ਹੋ ਚੁੱਕੇ ਆ। ਕਾਫੀ ਛੇ ਮਹੀਨੇ ਦੇ ਵਿੱਚ ਪੈਸੇ ਕਮਾ ਕੇ ਉਹ ਘਰੇ ਵੀ ਭੇਜ ਚੁੱਕਿਆ ਤੇ ਸ਼ੇਖ ਦਾ ਦਿਲ ਵੀ ਉਹ ਜਿੱਤ ਚੁੱਕਿਆ। ਸ਼ੇਖ ਉਹਦੀ ਮਿਹਨਤ ਦੇਖ ਕੇ, ਉਹਦੀ ਲਗਨ ਦੇਖ ਕੇ ਬਹੁਤ ਜ਼ਿਆਦਾ ਖੁਸ਼ ਸੀਗਾ। ਛੇ ਮਹੀਨੇ ਜਦੋਂ ਬੀਤਦੇ ਨੇ ਜੀ, ਤਾਂ ਉਹ ਸ਼ੇਖ ਉਹਦੇ ਤੇ ਯਕੀਨ ਕਰਕੇ ਉਹਨੂੰ ਤਰੱਕੀ ਦਿੰਦਾ ਵਾ। ਤਰੱਕੀ ਦੇਣ ਤੋਂ ਬਾਅਦ ਉਹਨੂੰ ਫੈਕਟਰੀ ਦੀ ਬਜਾਏ ਆਪਣੇ ਘਰ ਦੇ ਵਿੱਚ ਹੀ ਇੱਕ ਕਮਰਾ ਵਾ ਜਿਹੜਾ ਉਹ ਰਹਿਣ ਦੇ ਲਈ ਦਿੰਦਾ ਵਾ। ਉਹਨੂੰ ਕਹਿੰਦਾ ਵੀ ਹੁਣ ਤੂੰ ਜਿਹੜਾ ਖਾਣਾ ਵਗੈਰਾ ਆਪ ਨਹੀਂ ਬਣਾਏਗਾ, ਤੈਨੂੰ ਬਣਿਆ ਬਣਾਇਆ ਖਾਣਾ ਮਿਲੂਗਾ, ਨੌਕਰ ਚਾਕਰ ਸਭ ਕੁਝ ਮਿਲਣਗੇ, ਸਿਰਫ ਤੂੰ ਕੰਮ 'ਤੇ ਧਿਆਨ ਦੇਣਾ ਵਾ, ਭਾਵੇਂ ਉਹ ਤੂੰ ਕਮਰੇ ਦੇ ਵਿੱਚ ਜਿਹੜਾ ਉੱਥੇ ਬਹਿ ਕੇ ਵੀ ਕਰ ਸਕਦਾ ਵਾ, ਜਿਹੜਾ ਵੀ ਉਹ ਲੈਪਟਾਪ ਵਗੈਰਾ 'ਤੇ ਉਹ ਕੰਮ ਕਰਦਾ ਸੀ। ਤਾਂ ਦਲਜੀਤ ਬਹੁਤ ਜ਼ਿਆਦਾ ਖੁਸ਼ ਸੀ, ਸ਼ੇਖ ਉਹਦੇ ਤੋਂ ਖੁਸ਼ ਸੀ, ਦਲਜੀਤ ਦੇ ਘਰ ਵਾਲੇ ਵੀ ਬਹੁਤ ਜ਼ਿਆਦਾ ਖੁਸ਼ ਸੀ। ਸਾਰਾ ਕੁਝ ਬਹੁਤ ਚੰਗਾ ਚੱਲ ਰਿਹਾ ਸੀ। ਹੁਣ ਦੋ ਮਹੀਨੇ ਉਹਨੂੰ ਇੱਦਾਂ ਹੋ ਗਏ ਸੀਗੇ ਉੱਥੇ ਜਦੋਂ ਜਦੋਂ ਦਾ ਉਹਨੇ ਘਰ ਦੇ ਵਿੱਚ ਕਮਰਾ ਲਿਆ ਸੀ। ਇੱਕ ਦਿਨ ਜਿਹੜਾ ਸ਼ੇਖ ਸੀਗਾ ਉਹ ਉਹਨੂੰ ਕਹਿੰਦਾ ਵਾ ਕਿ ਮੈਂ ਦੋ ਦਿਨ ਦੇ ਲਈ ਕਿਤੇ ਕੰਮ ਬਾਹਰ ਜਾਣਾ ਵਾ, ਵੀ ਕੰਮ ਦੀ ਜ਼ਿੰਮੇਵਾਰੀ ਸਾਰੀ ਮੈਂ ਤੈਨੂੰ ਦੇ ਕੇ ਜਾਣੀ ਆ, ਦੋ ਦਿਨ ਇਹ ਸਾਰਾ ਮੇਰਾ ਕੰਮ ਆ ਜਿਹੜਾ ਉਹ ਤੂੰ ਸਾਂਭਣਾ ਵਾ। ਤਾਂ ਦਲਜੀਤ ਕਹਿੰਦਾ ਕੋਈ ਗੱਲ ਨਹੀਂ ਜੀ, ਤੁਸੀਂ ਬੇਫਿਕਰ ਹੋ ਕੇ ਜਾਓ, ਤੁਹਾਡਾ ਕੰਮ ਮੈਂ ਬਖੂਬੀ ਸਾਂਭ ਲੂੰਗਾ, ਤੁਸੀਂ ਤੁਹਾਨੂੰ ਕਿਸੇ ਵੀ ਗੱਲ ਦੀ ਇੱਥੇ ਟੈਨਸ਼ਨ ਲੈਣ ਦੀ ਲੋੜ ਨਹੀਂ, ਮੈਂ ਬੈਠਾ ਵਾਂ, ਤੁਸੀਂ ਜਿਹੜਾ ਵੀ ਕੰਮ ਕਰਕੇ ਆਉਣਾ ਉਹ ਕਰਕੇ ਆਓ। ਸ਼ੇਖ ਉਹਦੇ ਭਰੋਸੇ ਕੰਮ ਛੱਡ ਕੇ ਚਲਿਆ ਜਾਂਦਾ ਜੀ। ਜਦੋਂ ਉਹ ਜਾਂਦਾ ਵਾ ਤਾਂ ਅਗਲੇ ਦਿਨ ਦਲਜੀਤ ਰੂਟੀਨ ਦੇ ਵਾਂਗੂ ਸਵੇਰੇ ਤਿਆਰ ਹੁੰਦਾ ਵਾ, ਉਹ ਕੰਮ ਕਰਦਾ ਵਾ ਅਤੇ ਸਾਰਾ ਦਿਨ ਕੰਮ ਕਰਨ ਤੋਂ ਬਾਅਦ ਸ਼ਾਮ ਨੂੰ ਖਾਣਾ ਖਾ ਕੇ ਉਹ ਸੌਣ ਦੀ ਤਿਆਰੀ ਕਰ ਰਿਹਾ ਹੁੰਦਾ ਆਪਣੇ ਕਮਰੇ ਦੇ ਵਿੱਚ ਜਾ ਕੇ। ਜਦੋਂ ਉਹ ਆਪਣੇ ਕਮਰੇ ਦੇ ਵਿੱਚ ਜਾਂਦਾ ਉਸ ਦਿਨ, ਜਿਸ ਦਿਨ ਸ਼ੇਖ ਘਰੇ ਨਹੀਂ ਸੀ, ਸ਼ੇਖ ਦੀ ਘਰਵਾਲੀ ਜਿਹੜੀ ਉਹਦੀ ਪਤਨੀ ਬਹੁਤ ਖੂਬਸੂਰਤ ਸੀ, ਉਹਦਾ ਮਨ ਡੋਲਦਾ। ਉਹ ਉਹਦੇ ਕਮਰੇ ਦੇ ਵਿੱਚ ਜਾਂਦੀ ਆ, ਦਰਵਾਜ਼ਾ ਖੜਕਾਉਂਦੀ ਆ। ਜਦੋਂ ਦਲਜੀਤ ਦੇਖਦਾ ਕਿ ਉਹਦੀ ਮਾਲਕਣ ਆਈ ਆ ਤਾਂ ਉਹਨੂੰ ਲੱਗਦਾ ਕਿ ਮਾਲਕਣ ਆ ਕੋਈ ਕੰਮ ਦੀ ਗੱਲ ਕਰਨ ਦੇ ਲਈ ਆਈ ਹੋਊਗੀ। ਜਦੋਂ ਅੰਦਰ ਜਾਂਦੀ ਆ, ਬੈਠਦੀ ਆ, ਪਹਿਲਾਂ ਗੱਲਾਂ ਬਾਤਾਂ ਕਰਦੀ ਆ, ਉਹਦਾ ਹਾਲ ਚਾਲ ਪੁੱਛਦੀ ਆ, ਤਾਂ ਉਹਦੇ ਨਾਲ ਅਸ਼ਲੀਲ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਆ। ਦਲਜੀਤ ਉਹਨੂੰ ਰੋਕਦਾ, ਉਹਦਾ ਵਿਰੋਧ ਕਰਦਾ, ਉਹਨੂੰ ਸਮਝਾਉਂਦਾ ਕਿ ਤੂੰ ਮੇਰੀ ਮਾਲਕਣ ਆ, ਮੈਂ ਆਪਣੇ ਮਾਲਕ ਦਾ ਯਕੀਨ ਬਿਲਕੁਲ ਨਹੀਂ ਤੋੜ ਸਕਦਾ, ਇਹ ਬਿਲਕੁਲ ਸਹੀ ਨਹੀਂ ਆ। ਅਤੇ ਉਹਨੂੰ ਆਪਣੇ ਪਿਓ ਦੀ ਕਹੀ ਗੱਲ ਵੀ ਯਾਦ ਆਉਂਦੀ ਆ ਵੀ ਇੱਜ਼ਤ ਨੂੰ ਦਾਗ ਨਾ ਲਾਈਂ, ਅਤੇ ਉਹਨੂੰ ਇਹ ਵੀ ਪਤਾ ਸੀ ਕਿ ਇੱਥੇ ਜਿਹੜੇ ਕਾਨੂੰਨ ਨੇ ਬਹੁਤ ਸਖਤ ਨੇ। ਉਹਨੇ ਆਪਣੇ ਮਨ ਦੇ ਉੱਤੇ ਪੂਰਾ ਕਾਬੂ ਰੱਖਿਆ, ਪਰ ਜਿਹੜੀ ਉਹ ਮਾਲਕਣ ਸੀ, ਸ਼ੇਖ ਦੀ ਪਤਨੀ ਸੀ ਜਿਹੜੀ, ਉਹ ਹੋਰ ਜ਼ਿਆਦਾ ਉਹਦੇ ਨੇੜੇ ਜਾਣ ਦੀ ਕੋਸ਼ਿਸ਼ ਕਰ ਰਹੀ ਸੀ। ਤਾਂ ਜਦੋਂ ਦਲਜੀਤ ਪੂਰੀ ਤਰ੍ਹਾਂ ਦੇ ਨਾਲ ਉਹਦਾ ਵਿਰੋਧ ਕਰਦਾ ਵਾ, ਉਹਨੂੰ ਫੜ ਕੇ ਪਰੇ ਕਰਦਾ ਵਾ, ਉਹਨੂੰ ਉੱਥੋਂ ਜਾਣ ਦੇ ਲਈ ਕਹਿੰਦਾ ਵਾ, ਤਾਂ ਸ਼ੇਖ ਦੀ ਪਤਨੀ ਪੂਰੀ ਤਰ੍ਹਾਂ ਦੇ ਨਾਲ ਗੁੱਸੇ ਦੇ ਵਿੱਚ ਆ ਜਾਂਦੀ ਆ। ਉਹਨੂੰ ਇਹ ਗੱਲ ਕਹਿੰਦੀ ਆ ਕਿ ਮੈਂ ਤੈਨੂੰ ਦੇਖ ਲਊਂਗੀ, ਮੈਂ ਤੈਨੂੰ ਜੇਲ੍ਹ ਕਰਾ ਦੂੰਗੀ ਤੇ ਮੈਂ ਤੈਨੂੰ ਨੌਕਰੀ ਤੋਂ ਕਢਾ ਕੇ ਰਹੂੰਗੀ। ਮਤਲਬ ਗੁੱਸੇ ਦੇ ਵਿੱਚ ਉਹ ਇਹ ਧਮਕੀ ਦੇ ਜਾਂਦੀ ਆ। ਜਦੋਂ ਇੱਕ ਦਿਨ ਛੱਡ ਕੇ ਸ਼ੇਖ ਵਾਪਸ ਆਉਂਦਾ ਵਾ ਤਾਂ ਉਹ ਜਿਹੜੀ ਉਹਦੀ ਪਤਨੀ ਸੀ ਉਹਨੂੰ ਆਉਂਦੇ ਨੂੰ ਇਹ ਕਹਿ ਦਿੰਦੀ ਆ ਕਿ ਇਸ ਬੰਦੇ ਨੇ, ਦਲਜੀਤ ਨੇ ਤੁਹਾਡੇ ਨਾਲ ਹੋਣ ਦਾ ਫਾਇਦਾ ਚੱਕਿਆ, ਮੇਰੇ ਨਾਲ ਗਲਤ ਹਰਕਤਾਂ ਕੀਤੀਆਂ ਨੇ, ਮੇਰਾ ਬਲਾਤਕਾਰ ਕੀਤਾ ਵਾ। ਇਹ ਦੋਸ਼ ਉਹਦੇ ਤੇ ਲਗਾ ਦਿੰਦੀ ਆ ਉਹ। ਸ਼ੇਖ ਨੂੰ ਇੰਨਾ ਕੁ ਗੁੱਸਾ ਆਉਂਦਾ ਵਾ, ਉਹਨੂੰ ਇੰਨਾ ਕੁ ਕੁੱਟਦਾ ਵਾ, ਥੱਪੜ ਮਾਰਦਾ ਵਾ ਉਹਦੇ ਕਿ ਤੇਰੇ ਤੇ ਮੈਂ ਇੰਨਾ ਯਕੀਨ ਕੀਤਾ, ਤੂੰ ਮੇਰਾ ਸਾਰਾ ਯਕੀਨ ਤੋੜਤਾ, ਜਦ ਕਿ ਉਹ ਬੇਕਸੂਰ ਸੀ, ਉਹਨੇ ਕੁਝ ਵੀ ਨਹੀਂ ਸੀ ਕੀਤਾ। ਸ਼ੇਖ ਆਪਣੀ ਘਰਵਾਲੀ ਦੀਆਂ ਗੱਲਾਂ ਦੇ ਵਿੱਚ ਆ ਚੁੱਕਿਆ ਸੀ। ਇਸ ਤੋਂ ਬਾਅਦ ਉਹ ਪੁਲਿਸ ਨੂੰ ਬੁਲਾਉਂਦਾ ਵਾ, ਪੁਲਿਸ ਫੜ ਕੇ ਦਲਜੀਤ ਨੂੰ ਲੈ ਜਾਂਦੀ ਆ, ਸਾਊਦੀ ਅਰਬ ਦੀ ਜਿਹੜੀ ਪੁਲਿਸ ਸੀਗੀ। ਤਿੰਨ ਦਿਨ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਤਿੰਨ ਦਿਨ ਬਾਅਦ ਜਦੋਂ ਉਹਨੂੰ ਜੱਜ ਦੇ ਸਾਹਮਣੇ ਉੱਥੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਉਹਦਾ ਬਿਆਨ ਲਿਆ ਜਾਂਦਾ ਵਾ। ਤਾਂ ਦਲਜੀਤ ਸਾਫ਼ ਮੁੱਕਰ ਜਾਂਦਾ ਕਿ ਮੈਂ ਇੱਦਾਂ ਦਾ ਕੁਝ ਵੀ ਨਹੀਂ ਕੀਤਾ, ਕਿ ਉਲਟਾ ਇਹ ਮੇਰੇ ਕਮਰੇ ਦੇ ਵਿੱਚ ਆਈ ਸੀ, ਇਹਨੇ ਮੇਰੇ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਕੁਝ ਵੀ ਗਲਤ ਇਹਦੇ ਨਾਲ ਨਹੀਂ ਕੀਤਾ। ਇਹ ਝੂਠੇ ਇਲਜ਼ਾਮ ਔਰਤ ਲਗਾ ਰਹੀ ਆ। ਜਦੋਂ ਉਹਦੀ ਸ਼ੇਖ ਦੀ ਪਤਨੀ ਦੇ ਬਿਆਨ ਲਏ ਜਾਂਦੇ ਆ ਤਾਂ ਉਹ ਬਿਆਨ ਦੇ ਵਿੱਚ ਕਹਿੰਦੀ ਆ ਕਿ ਇਹਨੇ ਮੇਰਾ ਰੇਪ ਕੀਤਾ ਵਾ, ਮੇਰੇ ਘਰ ਵਾਲੇ ਦੇ ਨਾ ਹੋਣ ਦਾ ਫਾਇਦਾ ਚੱਕਿਆ ਵਾ, ਇਹ ਭਾਰਤੀ ਨੇ ਮੇਰੇ ਨਾਲ ਬਹੁਤ ਬਹੁਤ ਜ਼ਿਆਦਾ ਜ਼ਬਰ ਜਨਾਹ ਕੀਤਾ। ਤਾਂ ਜੱਜ ਉਹਨੂੰ ਕਹਿੰਦਾ ਵਾ ਕਿ ਜੇ ਤੂੰ ਝੂਠ ਬੋਲ ਰਿਹਾ ਵਾ ਤਾਂ ਤੈਨੂੰ ਪਤਾ ਇੱਥੇ ਝੂਠ ਬੋਲਣ ਦੀ ਸਜ਼ਾ ਵੀ ਤੈਨੂੰ ਮੌਤ ਹੀ ਦਿੱਤੀ ਜਾਊਗੀ, ਵੀ ਕੋਈ ਵੀ ਜੇ ਤੂੰ ਆਪਣਾ ਗੁਨਾਹ ਕੀਤਾ ਵਾ ਕਬੂਲ ਕਰ ਲਾ। ਉਹ ਕਹਿੰਦਾ ਮੈਂ ਗੁਨਾਹ ਕੀਤਾ ਨਹੀਂ। ਇੱਕ ਗੱਲ ਕਹਿੰਦਾ ਵਾ ਵੀ ਤੁਸੀਂ ਮੇਰਾ ਵੀ ਮੈਡੀਕਲ ਕਰਵਾ ਕੇ ਦੇਖ ਲਓ ਤੇ ਇਹਦਾ ਵੀ, ਜਿਹੜੀ ਉਹ ਔਰਤ ਹੈ ਜਿਹਨੇ ਇਲਜ਼ਾਮ ਲਗਾਏ ਨੇ, ਇਹਦਾ ਵੀ ਮੈਡੀਕਲ ਕਰਵਾ ਕੇ ਦੇਖ ਲਓ। ਉਹਦੇ ਕਹਿਣ ਦੇ ਉੱਤੇ ਜੱਜ ਆ ਜਿਹੜਾ ਇਹ ਪਰਮਿਸ਼ਨ ਦਿੰਦਾ ਵਾ ਕਿ ਦੋਨਾਂ ਦੇ ਮੈਡੀਕਲ ਕਰਵਾਏ ਜਾਣ। ਪਹਿਲਾਂ ਜਿਹੜੀ ਉਹ ਲੇਡੀ ਆ ਉਹਦਾ ਮੈਡੀਕਲ ਕਰਵਾਇਆ ਜਾਂਦਾ। ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਕੁਝ ਵੀ ਇੱਦਾਂ ਦਾ ਨਹੀਂ ਪਾਇਆ ਜਾਂਦਾ ਕਿ ਉਹਦੇ ਨਾਲ ਕਿਸੇ ਨੇ ਜ਼ੋਰ ਜ਼ਬਰਦਸਤੀ ਕੀਤੀ ਆ। ਤੇ ਜਦੋਂ ਦਲਜੀਤ ਦਾ ਮੈਡੀਕਲ ਕੀਤਾ ਜਾਂਦਾ, ਉੱਥੋਂ ਵੀ ਇਹ ਸਾਬਿਤ ਹੋ ਜਾਂਦਾ ਕਿ ਇਹਨੇ ਕਿਸੇ ਵੀ ਤਰ੍ਹਾਂ ਦਾ ਸਰੀਰਕ ਸੰਬੰਧ ਆ ਜਿਹੜਾ ਕਿਸੇ ਔਰਤ ਦੇ ਨਾਲ ਨਹੀਂ ਬਣਾਇਆ। ਜਦੋਂ ਸੱਚ ਸਾਹਮਣੇ ਆਉਂਦਾ ਵਾ ਜੀ, ਸ਼ੇਖ ਵੀ ਬਹੁਤ ਸ਼ਰਮਿੰਦਾ ਹੁੰਦਾ ਵਾ ਆਪਣੀ ਗਲਤੀ ਤੇ, ਪਰ ਉਹ ਉਹਨੂੰ ਨੌਕਰੀ ਦੇ ਉੱਤੇ ਵਾਪਸ ਨਹੀਂ ਰੱਖਦਾ ਕਿਉਂਕਿ ਇੱਕ ਸ਼ੱਕ ਜਿਹੜਾ ਉਹਦੇ ਦਿਮਾਗ ਦੇ ਵਿੱਚ ਆ ਚੁੱਕਿਆ ਸੀ। ਤੇ ਜਿਹੜਾ ਜੱਜ ਸੀਗਾ ਉਹ ਸ਼ੇਖ ਦੀ ਪਤਨੀ ਨੂੰ ਜਿਹੜਾ ਉਹ ਧੋਖਾਧੜੀ ਦਾ ਮਾਮਲਾ ਦਰਜ ਕਰਕੇ ਪੱਚੀ ਲੱਖ ਇੰਡੀਆ ਦੇ ਹਿਸਾਬ ਦੇ ਨਾਲ ਜੁਰਮਾਨਾ ਉਹਨੂੰ ਲਾਉਂਦਾ ਵਾ। ਉਹ ਪੱਚੀ ਲੱਖ ਜਿਹੜਾ ਦਲਜੀਤ ਨੂੰ ਦੇਣ ਦੇ ਹੁਕਮ ਜਾਰੀ ਕੀਤੇ ਜਾਂਦੇ ਆ ਤੇ ਦਲਜੀਤ ਉਹ ਪੱਚੀ ਲੱਖ ਲੈ ਕੇ ਕੰਨਾਂ ਨੂੰ ਲਗਾਉਂਦਾ ਹੱਥ ਜੀ ਤੇ ਟਿਕਟ ਕਰਾ ਕੇ ਵਾਪਸ ਭਾਰਤ ਆ ਜਾਂਦਾ।
ਸੋ ਦੋਸਤੋ, ਦਲਜੀਤ ਸਿੰਘ ਤਾਂ ਇੱਥੇ ਬਚ ਗਿਆ, ਪਰ ਬਹੁਤ ਸਾਰੇ ਲੋਕ ਨਹੀਂ ਬਚਦੇ। ਇੱਥੇ ਇਸ ਕਹਾਣੀ, ਇਹ ਸੱਚੀ ਕਹਾਣੀ ਤੋਂ ਇਹ ਸਿੱਖਣ ਨੂੰ ਮਿਲਦਾ ਕਿ ਆਪਾਂ ਜੇ ਬਾਹਰਲੇ ਮੁਲਕਾਂ ਦੇ ਵਿੱਚ ਰਹਿਣਾ ਵਾ ਤਾਂ ਬਹੁਤ ਧਿਆਨ ਦੇ ਨਾਲ ਰਹਿਣਾ ਪੈਂਦਾ, ਖਾਸ ਤੌਰ ਤੇ ਜਿਹੜੇ ਸਾਊਦੀ ਅਰਬ ਵਰਗੇ ਦੇਸ਼ ਨੇ। ਉੱਥੇ ਜੇ ਤੁਹਾਨੂੰ ਕਿਤੇ ਵੀ ਇੱਦਾਂ ਦਾ ਖਤਰਾ ਲੱਗਦਾ ਵਾ, ਕੋਈ ਵੀ ਰਿਸਕ ਲੱਗਦਾ, ਜਿੱਦਾਂ ਉਹਨੂੰ ਉਹਨੇ ਇੱਕ ਰਿਸਕ ਲਿਆ ਸ਼ੇਖ ਦੀ ਪਤਨੀ ਦੇ ਨਾਲ ਰਾਤ ਨੂੰ ਇਕੱਲੇ ਰਹਿਣ ਵਾਲਾ, ਤਾਂ ਉੱਥੇ ਬੰਦਾ ਆਪ ਹੀ ਪਿੱਛੇ ਹਟ ਜਾਵੇ, ਇਹਦੇ ਵਿੱਚ ਹੀ ਉਹਦੀ ਭਲਾਈ ਆ। ਨਹੀਂ ਤਾਂ ਕੁਝ ਵੀ ਦਲਜੀਤ ਨਾਲ ਹੋ ਸਕਦਾ ਸੀ ਜੇ ਮੈਡੀਕਲ ਨਾ ਕਰਾਇਆ ਜਾਂਦਾ। ਉਹਨੂੰ ਮੌਤ ਦੀ ਸਜ਼ਾ ਇੱਕ ਬੇਕਸੂਰ ਨੂੰ, ਇੱਕ ਮਾਸੂਮ ਨੂੰ ਮਿਲ ਸਕਦੀ ਸੀ। ਸੋ ਤੁਹਾਡੇ ਕੀ ਵਿਚਾਰ ਆ ਜੀ, ਜਰੂਰ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਬਹੁਤ ਜਲਦੀ ਮਿਲਦਾ।